ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋ ਸਾਰੰਗ ਮਹੱਲਾ ਪੰਜਵਾਂ। ਸਾਚੇ ਸਤਿਗੁਰੂ ਦਾਤਾਰ, ਦਰਸ਼ਨ ਦੇਖ ਸਗਲ ਦੁਖ ਨਸੈ, ਚਰਨ ਕਮਲ ਬਲਿਹਾਰਾ ਰਹਾਉ। ਸਤ ਪਰਮੇਸ਼ਰ ਸਤ ਸਾਧ ਜਨ, ਨਿਹਚਲ ਹਰਿ ਕਾ ਨਾਉ। ਭਗਤੇ ਭਾਵਨੀ ਪਾਰ ਬ੍ਰਹਮ ਕੀ, ਅਬਿਨਾਸੀ ਗੁਣ ਗਾਉ। ਅਗੰਮ ਅਗੋਚਰ ਮਿਤ ਨਹੀਂ ਪਾਈਐ, ਸਗਲ ਘਟਾ ਆਧਾਰੀ। ਨਾਨਕ ਵਾਹੋ ਵਾਹੋ ਕਹੋ ਤਾ ਕੋ, ਜਾ ਕਾ ਅੰਤ ਨ ਪਾਰੀ। ਸਾਰੰਗ ਮਹੱਲਾ ਪੰਜਵਾਂ। ਗੁਰ ਕੇ ਚਰਨ ਬਸੈ ਮਨ ਮੇਰੈ, ਪੂਰ ਰਹਿਓ ਠਾਕੁਰ ਪ੍ਰਭ ਥਾਈ। ਨਿਕਟ ਬਸੈ ਸਭ ਨੀਰੈ ਰਹਾਉ। ਬੰਧਨ ਤੋੜ ਰਾਮ ਲਿਵ ਲਾਈ, ਸੰਤ ਸੰਗ ਬਣ ਆਈ। ਜਨਮ ਪਦਾਰਥ ਭਇਓ ਪੁਨੀਤਾ, ਇੱਛਾ ਸਗਲ ਪੁਜਾਈ। ਜਾ ਕੋ ਕਿਰਪਾ ਕਰੋ ਪ੍ਰਭ ਮੇਰੇ, ਸੋ ਹਰਿ ਕਾ ਜਸ ਗਾਵੈ। ਆਠ ਪਹਿਰ ਗੋਬਿੰਦ ਗੁਣ ਗਾਵੈ, ਜਨ ਨਾਨਕ ਸਦ ਬਲ ਜਾਵੈ। ਸਾਰੰਗ ਮਹੱਲਾ ਪੰਜਵਾਂ। ਜੀਵਨ ਤੋ ਗਣੀਐ ਹਰਿ ਪੇਖਾ, ਕਰੋ ਕਿਰਪਾ ਪ੍ਰੀਤਮ ਮਨ ਮੋਹਨ। ਫੋਰ ਭਰਮ ਕੀ ਰੇਖਾ ਰਹਾਉ। ਕਹਿਤ ਸੁਨਤ ਕੇ ਸਾਂਤ ਨ ਉਪਜਤੇ, ਬਿਨ ਵਿਸਾਸ ਕਿਆ ਲੇਖਾ। ਪ੍ਰਭੂ ਤਿਆਗ ਆਨ ਜੋ ਚਾਹਤੇ, ਤਾ ਕੈ ਮੁਖ ਲਾਗੈ ਕਾ ਲੇਖਾ। ਜਾ ਕੈ ਰਾਜ ਸਰਬ ਸੁਖ ਸੁਆਮੀ, ਆਨ ਨ ਮਾਨਤ ਭੇਖਾ। ਨਾਨਕ ਦਰਸ ਮਗਨ ਮਨ ਮੋਹਿਓ, ਪੂਰਨ ਅਰਥ ਬਸੀਖਾ। ਸਾਰੰਗ ਮਹੱਲਾ ਪੰਜਵਾਂ। ਸਿਮਰਨ ਰਾਮ ਕੋ ਇਕ ਨਾਮ, ਕਲਮਲ ਦਹਿ ਕਲਮਲ ਦਗਦ ਹੋਈ ਖਿਨ ਭੀ ਅੰਤਰ, ਕੋਟ ਦਾਨ ਇਸ਼ਨਾਨ ਰਹਾਉ। ਆਨ ਜੰਜਾਰੀ ਬਿਰਥਾ ਸ਼ਰਮ ਘਾਲਤ, ਬਿਨ ਹਰਿ ਫੋਕਟ ਗਿਆਨ। ਜਨਮ ਮਰਨ ਸੰਕਟ ਤੇ ਛੁਟੈ। ਜਗਦੀਸ਼ ਭਜਨ ਸੁਖ ਧਿਆਨ, ਤੇਰੀ ਸ਼ਰਨ ਪੂਰਨ ਸੁਖ ਸਾਗਰੇ। ਕਰ ਕਿਰਪਾ ਦੇਵੋ ਨਾਨਕ, ਸਿਮਰ ਸਿਮਰ ਨਾਨਕ ਪ੍ਰਭ ਜੀਵੈ, ਬਿਨਸ ਜਾਇ ਅਭਿਮਾਨ। ਸਿਮਰ ਸਿਮਰ ਨਾਨਕ ਪ੍ਰਭ ਜੀਵੈ, ਬਿਨਸ ਜਾਇ ਅਭਿਮਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।